ਕੱਲ੍ਹ ਵਰਕਰਾਂ ਦੇ ਨਾਲ ਵੀ ਮੀਟਿੰਗ ਕੀਤੀ ਹੈ ਸੁਖਦੇਵ ਸਿੰਘ ਢੀਂਡਸਾ ਨੇ, ਤਾਂ ਇਹ ਫੈਸਲਾ ਹੋ ਗਿਆ ਹੈ ਕਿ ਉਹ ਅਕਾਲੀ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਨਹੀਂ ਕਰਨਗੇ।
ਮੇਰਾ ਖਿਆਲ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਪ੍ਰਧਾਨ ਸਾਹਿਬ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੇ ਲੋਕ ਸਿੱਖ ਧਰਮ ਨੂੰ ਮੰਨਦੇ ਆ, ਉਹ ਕਹਿੰਦੇ ਆ ਕਿ ਸਿੱਖ ਧਰਮ ਦੀ ਆਸਥਾ ਦਾ ਸਭ ਤੋਂ ਵੱਡਾ ਕੇਂਦਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ। ਇਹਨਾਂ ਸਿਆਸਤਦਾਨਾਂ ਨੇ ਉਹਨੂੰ ਰੋਲਿਆ ਤੇ ਪ੍ਰਧਾਨ ਜੀ ਉੱਥੇ ਗਏ, ਜਾਣੇ ਅਣਜਾਣੇ ਵਿੱਚ ਜੇ ਸਾਤੋਂ ਕੋਈ ਗਲਤੀ ਹੋਈ ਹੈ ਤੇ ਲੋਕ ਕਹਿੰਦੇ ਆ ਗਲਤੀ ਨਹੀਂ, ਬੱਜਰ ਗੁਨਾਹ ਕੀਤੇ ਨੇ।
ਸੁਖਦੇਵ ਸਿੰਘ ਢੀਂਡਸਾ ਦੇ ਉੱਤੇ ਕਾਫੀ ਉਮੀਦਾਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਢੀਂਡਸਾ ਨੂੰ ਵੀ ਕਾਫੀ ਉਮੀਦਾਂ ਸੀਗੀਆਂ ਕਿ ਸਾਨੂੰ ਟਿਕਟ ਮਿਲੇਗੀ, ਸੰਗਰੂਰ ਤੋਂ ਅਸੀਂ ਚੋਣ ਮੈਦਾਨ ਦੇ ਵਿੱਚ ਉਤਰਾਂਗੇ। ਪਰਮਿੰਦਰ ਸਿੰਘ ਢੀਂਡਸਾ ਦੇ ਉੱਤੇ ਕਾਫੀ ਜਿਹੜੀਆਂ ਚਰਚਾਵਾਂ ਛਿੜੀਆਂ ਸੀ, ਪਰ ਇਕਬਾਲ ਸਿੰਘ ਝੂੰਦਾ ਨੂੰ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਨਾਰਾਜ਼ਗੀਆਂ ਸ਼ੁਰੂ ਹੋ ਗਈਆਂ। ਕੱਲ੍ਹ ਵਰਕਰਾਂ ਦੇ ਨਾਲ ਵੀ ਮੀਟਿੰਗ ਕੀਤੀ ਹੈ ਸੁਖਦੇਵ ਸਿੰਘ ਢੀਂਡਸਾ ਨੇ, ਤਾਂ ਇਹ ਫੈਸਲਾ ਹੋ ਗਿਆ ਹੈ ਕਿ ਉਹ ਅਕਾਲੀ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਨਹੀਂ ਕਰਨਗੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਗਿਆ ਹੈ ਸੰਗਰੂਰ ਤੋਂ। ਸੰਗਰੂਰ ਦੇ ਵਿੱਚ ਇੱਕ ਵਾਰ ਫਿਰ ਸੀਟ ਦੇ ਉੱਤੇ ਕਾਫੀ ਕਨਸੋਆਂ ਇਹ ਹੋ ਗਈਆਂ ਨੇ, ਸੀਟ ਦੇ ਉੱਤੇ ਕਾਫੀ ਇਹ ਚਰਚਾਵਾਂ ਹੋ ਗਈਆਂ ਨੇ ਕਿ ਸ਼ਾਇਦ ਵੋਟਾਂ ਨੇ ਜਿਹੜੀਆਂ ਉਹ ਇੱਧਰ ਉੱਧਰ ਹੋ ਜਾਣ।
ਦੇਖੋ, ਕੱਲਾ ਇਹ ਝਟਕਾ ਥੋੜੀ ਹੈ,
ਹੂੰ
ਉਧਰ ਬਠਿੰਡੇ ਦੇ ਵਿੱਚ ਵੀ ਝਟਕਾ ਮਲੂਕਾ ਸਾਹਿਬ ਦੇ ਨੂੰਹ ਰਾਣੀ ਦਾ ਭਾਜਪਾ ਦੇ ਵਿੱਚ ਜਾਣ ਨਾਲ ਕੱਲ ਇਕੱਠ ਕੀਤਾ ਗਿਆ।
ਹੂੰ ਹੂੰ ਹੂੰ
ਕਹਿੰਦੇ ਆ ਕਿ ਦੋ ਜ਼ਿਲ੍ਹਿਆਂ ਦਾ ਇਕੱਠ ਸੀ, ਬਰਨਾਲੇ ਦਾ ਤੇ ਬਠਿੰਡੇ ਦਾ, ਬਰਨਾਲੇ ਦਾ ਤੇ ਸੰਗਰੂਰ ਦਾ, ਕਿਉਂਕਿ ਸੰਗਰੂਰ ਜਿਹੜੀ ਲੋਕ ਸਭਾ ਦੀ ਸੀਟ ਹੈ ਉਹ ਪੁਰਾਣਾ ਤਾਂ ਇੱਕੋ ਹੀ ਜ਼ਿਲ੍ਹਾ ਸੀ ਸੰਗਰੂਰ, ਨਵੇਂ ਤਿੰਨ ਬਣ ਗਏ, ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ।
ਹੂੰ
ਇਕਬਾਲ ਸਿੰਘ ਝੁੰਦਾ ਨੂੰ ਵੀ ਬਾਹਰੀ ਉਮੀਦਵਾਰ ਮੰਨਿਆ ਜਾਂਦਾ ਹੈ। ਉਹਨਾਂ ਦਾ ਪਿੰਡ ਭਾਵੇਂ ਮਲੇਰਕੋਟਲੇ ਜ਼ਿਲ੍ਹੇ ਚ ਆਉਂਦਾ ਹੈ, ਪਰ ਉਹ ਹਿੱਸਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਹੈ, ਅਮਰਗੜ੍ਹ।
ਹੂੰ
ਕੱਲ੍ਹ ਇਹਨਾਂ ਨੇ ਵਰਕਰ ਸੱਦੇ।
ਹੂੰ
ਮੇਰਾ ਖਿਆਲ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਪ੍ਰਧਾਨ ਸਾਹਿਬ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੇ ਲੋਕ ਸਿੱਖ ਧਰਮ ਨੂੰ ਮੰਨਦੇ ਆ, ਉਹ ਕਹਿੰਦੇ ਆ ਕਿ ਸਿੱਖ ਧਰਮ ਦੀ ਆਸਥਾ ਦਾ ਸਭ ਤੋਂ ਵੱਡਾ ਕੇਂਦਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹੈ, ਸ੍ਰੀ ਅਕਾਲ ਤਖਤ ਸਾਹਿਬ ਹੈ। ਇਹਨਾਂ ਸਿਆਸਤਦਾਨਾਂ ਨੇ ਉਹਨੂੰ ਰੋਲਿਆ ਪਹਿਲਾਂ 1978 ਦੇ ਵਿੱਚ ਇਹਨਾਂ ਨੇ ਨਿਰੰਕਾਰੀਆਂ ਨੂੰ ਇੱਕ ਹੁਕਮਨਾਮਾ ਕੀਤਾ, ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। 20 ਸਾਲਾਂ ਬਾਅਦ 1998 ਦੀਆਂ ਲੋਕ ਸਭਾ ਚੋਣਾਂ ਵੇਲੇ ਸਭ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿਣ ਵਾਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਪਟਿਆਲੇ ਦੇ ਨਿਰੰਕਾਰੀ ਭਵਨ ਚਲੇ ਗਏ। ਹੁਕਮਨਾਮੇ ਦੀ ਉਲੰਘਣਾ ਕਰਨੀ। ਤੁਹਾਨੂੰ ਕਹਿੰਦਾ ਕੌਣ ਹੈ ਕਿ ਆਸਥਾ ਨੂੰ ਸਿਆਸਤ ਨਾਲ ਪ੍ਰਯੋਗ ਕਰਦੇ ਆ? ਫਿਰ ਬੇਅਦਬੀ ਵਾਲੇ ਮਾਮਲੇ 'ਚ ਤੇ ਪ੍ਰਧਾਨ ਜੀ ਉੱਥੇ ਗਏ, ਜਾਣੇ ਅਣਜਾਣੇ ਵਿੱਚ ਜੇ ਸਾਤੋਂ ਕੋਈ ਗਲਤੀ ਹੋਈ ਹੈ ਤੇ ਲੋਕ ਕਹਿੰਦੇ ਆ ਗਲਤੀ ਨਹੀਂ ਬੱਜਰ ਗੁਨਾਹ ਕੀਤੇ ਨੇ। ਅੱਜ ਸ਼ਾਇਦ ਜਿਨ੍ਹਾਂ ਦੀ ਆਸਥਾ ਉਹ ਇਹ ਗੱਲ ਕਹਿੰਦੇ ਨੇ, ਉਸ ਅਸਥਾਨ ਨਾਲ ਜੋ ਕੁਝ ਕਰੋਗੇ, ਪਹਿਲਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਭੁਗਤਿਆ ਤੇ ਹੁਣ ਤੁਸੀਂ ਵੀ ਭੁਗਤੋ। ਖੇਰੂ ਖੇਰੂ ਹੋ ਰਹੀ ਹੈ ਪੰਥ ਦੀ ਸ਼ਕਤੀ। ਔਰ ਜਿਹੜੀ ਪੰਥਕ ਪਾਰਟੀ ਜਿਹਦਾ ਸਭ ਤੋਂ ਵੱਡਾ ਕੁਰਬਾਨੀ ਦਾ ਇਤਿਹਾਸ 103 ਸਾਲ, ਉਹਦੇ ਨਾਲ ਹੋ ਕੀ ਰਿਹਾ? ਉਹ ਆਪਦੇ ਪੰਥਕ ਮੁੱਦਿਆਂ ਤੋਂ ਪਾਸੇ ਹੋ ਗਈ। 96 ਵਿੱਚ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਈ। ਜੇ ਭਾਈ ਸਾਹਿਬ ਚੜ੍ਹਾਈ ਕਪਤਾਨ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਹਾਰ ਦੀ ਜ਼ਿੰਮੇਵਾਰ ਲਈ ਵੀ ਕਪਤਾਨ ਹੁੰਦਾ ਹੈ। ਕੱਲ੍ਹ ਉਹਨਾਂ ਨੇ ਕਹਿਤਾ ਕਿ ਅਸੀਂ ਪ੍ਰਚਾਰ ਨਹੀਂ ਕਰਾਂਗੇ, ਅਜੇ ਅਸੀਂ ਆਪਦੇ ਵਰਕਰਾਂ ਨੂੰ ਸੋਚ ਰਹੇ ਹਾਂ। ਕਣਸੋਆ ਉੱਥੇ ਵੀ ਚੱਲੀਆਂ ਨੇ, ਹੋ ਸਕਦਾ ਢੀਂਡਸਾ ਪਰਿਵਾਰ ਇਕੱਲਿਆਂ ਆਜ਼ਾਦ ਤੌਰ ਦੇ ਉੱਤੇ ਚੋਣ ਲੜ ਲਵੇ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਉੱਥੇ ਆਜ਼ਾਦ ਲੜਾ ਲਿਆ ਜਾਵੇ। ਕਣਸੋਏ ਵੀ ਚੱਲਦੀ ਹੈ ਅੰਦਰ ਖਾਤੇ, ਸ਼ਾਇਦ ਉਹ ਢੀਂਡਸਾ ਪਰਿਵਾਰ ਨੇ ਮੰਨੀ ਨਹੀਂ ਕਿ ਚਲੋ ਜੀ ਝੁੰਦਾ ਸਾਹਿਬ ਦੀ ਟਿਕਟ ਬਦਲ ਦਿੰਨੇ ਆ। ਇਹ ਵੀ ਫਾਰਮੂਲਾ ਚੱਲਿਆ ਸੀ ਕਿ ਐਨ.ਕੇ. ਸ਼ਰਮਾ ਨੂੰ ਵਾਪਸ ਲੈ ਲਓ, ਢੀਂਡਸਾ ਪਰਿਵਾਰ ਨੂੰ ਪਟਿਆਲੇ ਤੋਂ ਟਿਕਟ ਦੇ ਦਿਓ, ਉੱਥੇ ਪ੍ਰਧਾਨ ਜੀ ਸਿਰ ਮਾਰ ਗਏ। ਪਤਾ ਨਹੀਂ ਹੁਣ ਕਿਹੜੇ ਪਾਸੇ ਨੂੰ ਜਾਣਾ, ਕਿਹੜੇ ਪਾਸੇ ਨੂੰ ਨਹੀਂ ਜਾਣਾ। ਪਰ ਜਦੋਂ ਸਾਡੀ ਇਹ ਪਾਰਟੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ ਇਸ ਖਿੱਤੇ ਦੀ, ਉਹਦਾ ਆਹ ਹਾਲ ਹੋਵੇ ਤੇ ਪੰਜਾਬੀਆਂ 'ਚ ਨਿਰਾਸ਼ਤਾ ਤਾਂ ਲਾਜ਼ਮੀ ਹੁੰਦੀ ਹੈ। ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਉਸ ਖਿੱਤੇ ਵਾਸਤੇ ਸਭ ਤੋਂ ਵੱਧ ਲਾਭਦਾਇਕ ਹੁੰਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।